ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਹੈਗਾ ਜੀ ਸੰਡੇ। ਦੇਖੋ ਜੀ, ਸਵੇਰ ਦਾ ਟਾਈਮ ਹੈ ਜੀ, ਆਪਾਂ ਜਲਦੀ ਉੱਠ ਗਏ ਸੀਗੇ। ਤੇ ਲਓ ਜੀ, ਸਾਡੇ ਚੈੱਕ ਕਰੋ ਜੀ, ਕਿੰਨੇ ਸਾਰੇ ਗੱਡੀਆਂ ਖੜਦੀਆਂ ਨੇ, ਬਹੁਤ ਸਾਰੀ ਪਾਰਕਿੰਗ ਵਧੀਆ ਹੈ ਜੀ, ਸਾਡੀ ਸਪੇਸ ਬਹੁਤ ਸੋਹਣੀ ਹੈ ਜੀ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਦਿਨ ਦੀ ਸ਼ੁਰੂਆਤ। ਰਾਤ ਦੀ ਥੋੜੀ ਜਿਹੀ ਧੁੰਦ ਪਈ ਹੋਈ ਸੀਗੀ। ਤੇ ਲਓ ਜੀ, ਹੋ ਗਿਆ ਜੀ ਸਾਰਾ ਸਿਖਰ ਦੁਪਹਿਰਾ ਤੇ ਆਪਾਂ ਨੇ ਕੱਪੜੇ ਵਗੈਰਾ ਉੱਪਰ ਸੁੱਕਣੇ ਪਾਤੇ। ਇੱਧਰ ਮੇਰੇ ਹਸਬੈਂਡ ਨੇ ਜੀ ਛੁੱਟੀ ਦਾ ਆਨੰਦ ਮਾਣਦੇ ਫਿਰਦੇ ਨੇ ਜੀ, ਨਹਾ ਧੋ ਕੇ ਬੈਠੇ ਨੇ ਇਹ ਵੀ ਸਾਰੇ ਜਣੇ। ਤੇ ਲਓ ਜੀ, ਇੱਧਰ ਆਪਾਂ ਨੇ ਕੱਪੜੇ ਵਗੈਰਾ ਸਾਰੇ, ਰਜਾਈ ਵਗੈਰਾ ਸਾਰੇ ਆਪਾਂ ਨੇ ਸੁੱਕਣੇ ਪਾਏ ਹੋਏ ਨੇ ਜੀ, ਕਿਉਂਕਿ ਧੁੱਪ ਬਹੁਤ ਸੋਹਣੀ ਆਈ ਹੋਈ ਹੈ। ਇੱਧਰ ਤੇ ਬੇਟੀ ਨੇ ਸਰਾਣੇ ਦੇਖੋ ਕਿੱਥੇ ਸੁੱਕਣੇ ਪਾਏ ਹੋਏ ਨੇ ਜੀ। ਤੇ ਦੇਖਦੇ ਹਾਂ ਜੀ, ਇਹਨਾਂ ਨੂੰ ਵੀ ਪੁੱਠੇ ਕਰਦੇ ਹਾਂ, ਕਿਉਂਕਿ ਸਰਦੀ ਬਹੁਤ ਸੋਹਣੀ, ਸੌਰੀ, ਧੁੱਪ ਬਹੁਤ ਸੋਹਣੀ ਸੀਗੀ, ਇਸ ਕਰਕੇ। ਇੱਧਰ ਆਪਾਂ ਨੇ ਅਚਾਰ ਵੀ ਸੁੱਕਣਾ ਪਾਇਆ ਹੋਇਆ ਜੀ। ਥੋੜੀ ਜਿਹੀ ਆਪਾਂ ਨੂੰ ਟਾਈਮ ਟਾਈਮ ਨਾਲ ਧੁੱਪ ਲਵਾ ਦੇਣੀ ਬਹੁਤ ਜ਼ਰੂਰੀ ਹੈ ਜੀ। ਤੇ ਇੱਧਰ ਆਪਾਂ ਨੇ ਰਜਾਈ ਨੂੰ ਵੀ ਧੁੱਪ ਲਵਾਈ ਹੋਈ, ਸਾਰੇ ਜਿੰਨੇ ਵੀ ਹੈਗੇ ਸੋਫਾ ਦੇ ਕੁਸ਼ਨ ਕਵਰ ਹੈਗੇ, ਜਿੰਨੇ ਵੀ ਹੈਗੇ ਸਾਰੇ ਆਪਾਂ ਨੇ ਧੁੱਪਾਂ ਦੇ ਵਿੱਚ ਸਿੱਟੇ ਹੋਏ ਨੇ, ਤਾਂ ਕਿ ਮਾੜੀ ਜਿਹੀ ਧੁੱਪ ਲੱਗ ਜੇ, ਕਲੀਅਰ ਹੋ ਜੇ। ਤੇ ਸਾਡੇ ਸ਼ਹਿਰ ਦਾ ਵਿਊ ਚੈੱਕ ਕਰੋ ਜੀ, ਬਹੁਤ ਸੋਹਣਾ ਕਲੀਨ ਹੋ ਗਿਆ ਜੀ ਮੌਸਮ। ਹੁਣ ਤਾਂ ਧੁੰਦ ਵਗੈਰਾ ਕੁਛ ਨਹੀਂ ਹੈ ਜੀ, ਤੇ ਹੁਣ ਤਾਂ ਬਹੁਤ ਸੋਹਣਾ ਮੌਸਮ ਹੋਇਆ ਵਾ, ਧੁੱਪ ਵਗੈਰਾ ਚੜੀ ਰਹਿੰਦੀ ਹੈ, ਕਿਉਂਕਿ ਸਰਦੀ ਵਗੈਰਾ ਬਹੁਤੀ ਪਈ ਨਹੀਂ ਜੀ, ਤੇ ਬਹੁਤ ਛੇਤੀ ਆਪਣਾ ਗਰਮੀ ਸਟਾਰਟ ਹੋ ਜਾਣੀ ਹੈ ਜੀ ਸ਼ਾਇਦ ਲੱਗਦਾ। ਤੇ ਲਓ ਜੀ, ਇੱਧਰ ਆਪਣੀ ਚਾਹ ਬਣ ਕੇ ਆ ਗਈ, ਹੁਣ ਆਪਾਂ ਪੀਂਦੇ ਹਾਂ ਜੀ ਚਾਹ। ਤੇ ਇੱਧਰ ਬੱਚੇ ਪਤੰਗ ਵਗੈਰਾ ਉਡਾ ਰਹੇ ਸੀਗੇ, ਤੇ ਇੱਧਰ ਮੇਰੇ ਹਸਬੈਂਡ ਵੀ ਦੇਖੋ ਜੀ। ਤੇ ਲਓ ਜੀ, ਹੁਣ ਆਪਾਂ ਕਰਦੇ ਹਾਂ ਜੀ ਇਹਨਾਂ ਨੂੰ ਉਲਟੇ। ਜਿੰਨੇ ਵੀ ਸਰਾਣੇ ਸਵੇਰ ਦੇ ਸੁੱਕਣੇ ਪਾਏ ਹੋਏ ਨੇ ਸਾਰੇ, ਚਾਰ ਪੰਜ ਤੋਂ ਉੱਧਰ ਵੀ ਹੈ, ਸਾਰੇ ਆਪਾਂ ਨੇ ਉਲਟੇ ਕਰ ਦੇਣੇ। ਤੁਸੀਂ ਵੀ ਆਪਣੇ ਕੱਪੜਿਆਂ ਨੂੰ ਧੁੱਪ ਵਗੈਰਾ ਲਵਾ ਲਿਆ ਕਰੋ ਜੀ, ਕਿਉਂਕਿ ਸਰਦੀਆਂ ਦੇ ਵਿੱਚ ਬਹੁਤ ਘੱਟ ਹੀ ਧੁੱਪ ਲੱਗਦੀ ਹੁੰਦੀ ਹੈ ਜੀ। ਤੇ ਲਓ ਜੀ, ਉੱਪਰ ਪਤੰਗ ਵਗੈਰਾ ਉੱਡ ਰਹੇ ਨੇ, ਤੇ ਇੱਧਰ ਆਪਣੀ ਚਾਹ ਬਣ ਕੇ ਆਈ ਹੋਈ ਹੈ। ਹੁਣ ਆਪਾਂ ਪੀਂਦੇ ਹਾਂ ਜੀ ਚਾਹ, ਕਿਉਂਕਿ ਦੁਪਹਿਰ ਦਾ ਟਾਈਮ ਹੋ ਗਿਆ। ਅੱਜ ਕੱਲ੍ਹ ਸੰਡੇ ਵਾਲੇ ਦਿਨ ਤਾਂ ਆਪਾਂ ਇੰਨਾ ਕੁ ਲੇਟ ਹੋ ਜਾਂਦੇ ਹਾਂ, ਕਿਉਂਕਿ ਸੰਡੇ ਨੂੰ ਆਪਾਂ ਨੂੰ ਟਾਈਮ ਨਹੀਂ ਜੀ ਹੁੰਦਾ, ਰੋਟੀ ਦਾ ਵੀ ਟਾਈਮ ਨਹੀਂ ਹੁੰਦਾ ਤੇ ਚਾਹ ਪਾਣੀ ਦਾ ਵੀ ਟਾਈਮ ਨਹੀਂ ਹੁੰਦਾ। ਤੇ ਲਓ ਜੀ, ਆਪਾਂ ਲਿਆਏ ਸੀਗੇ ਸਬਜ਼ੀ। ਸਭ ਤੋਂ ਪਹਿਲਾਂ ਆਪਾਂ ਸਬਜ਼ੀ ਵਗੈਰਾ ਸਵਾਰ ਲਈ, ਉਸ ਤੋਂ ਬਾਅਦ ਆਪਾਂ ਨੇ ਫਿਰ ਗੁਰਦੁਆਰਾ ਸਾਹਿਬ ਜਾਣਾ, ਦੇਖਦੇ ਹਾਂ ਜੀ। ਤੇ ਇੱਕ ਆਪਾਂ ਨੇ ਛੋਟਾ ਜਿਹਾ ਕੁਝ ਆਰਡਰ ਵੀ ਕੀਤਾ ਹੋਇਆ, ਦੇਖਦੇ ਹਾਂ ਜੇ ਟਾਈਮ ਨਾਲ ਭੇਜ ਗਏ, ਪਹੁੰਚਾਤਾ, ਤੇ ਫਿਰ ਆਪਾਂ ਉਹ ਵੀ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਸਬਜ਼ੀਆਂ ਨੂੰ ਕਲੀਨ ਕਰ ਲਈਏ। ਤੇ ਲਓ ਜੀ, ਇੱਧਰ ਦੇਖੋ ਜੀ ਗੁਰਦੁਆਰਾ ਸਾਹਿਬ। ਇਹ ਗੁਰਦੁਆਰਾ ਕਰਤਾਰਸਰ ਸਾਹਿਬ ਹੈ ਜੀ। ਸੰਤ ਕਰਤਾਰ ਸਿੰਘ ਜੀ ਭੈਰੋ ਮਾਜਰੇ ਵਾਲੇ ਗੁਰ ਬਾਬਾ ਜੀ ਦੀ ਯਾਦ ਦੇ ਵਿੱਚ ਇੱਥੇ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਹੈ ਜੀ। ਤੇ ਲਓ ਜੀ, ਹਰ ਸੰਡੇ ਆਪਾਂ ਇੱਥੇ ਮੱਥਾ ਟੇਕਣ ਵਾਸਤੇ ਆਉਂਦੇ, ਵੈਸੇ ਵੀ ਆਪਾਂ ਆ ਹੀ ਜਾਂਦੇ ਹਾਂ ਜੀ। ਤੇ ਲਓ ਜੀ, ਇੱਥੋਂ ਲੰਗਰ ਵਗੈਰਾ ਜਾਂਦਾ ਜੀ ਪੀਜੀਆਈ ਨੂੰ ਬਣ ਕੇ, ਜਿਨ੍ਹਾਂ ਨੇ ਦਾਨ ਕਰਨਾ ਹੋਵੇ ਤੇ ਦਿੱਤਾ ਹੋਇਆ ਜੀ ਦਾਨ। ਤੇ ਲਓ ਜੀ, ਇੱਧਰ ਗੁਰਦੁਆਰਾ ਸਾਹਿਬ ਵਾਲੇ ਬਾਬਾ ਜੀ ਲੈ ਆਏ ਨੇ ਜੀ ਪਾਲਕੀ ਸਾਹਿਬ ਲੈ ਕੇ ਜਾਣ ਵਾਸਤੇ ਜੀ। ਉੱਥੋਂ ਜਿਵੇਂ ਵੀ ਕਿਸੇ ਦੇ ਵੀ ਘਰ ਲੈ ਕੇ ਜਾਣੀ ਹੈ ਜੀ, ਇਹ ਆਪਣੀ ਪਾਲਕੀ ਸਾਹਿਬ ਦਾ ਆਪਣਾ ਗੱਡੀ ਲੈ ਕੇ ਆਏ ਹੋਏ ਨੇ ਜੀ। ਤੇ ਇਹਦੇ ਅੰਦਰ ਹੀ ਏਸੀ ਵੀ ਲੱਗਿਆ ਹੋਇਆ ਤੇ ਹੀਟਰ ਵੀ ਲੱਗਿਆ ਹੋਇਆ ਜੀ। ਜੇ ਸਰਦੀਆਂ ਆਏ ਤਾਂ ਆਪਾਂ ਨੇ ਹੀਟਰ ਲਗਾ ਕੇ ਜਾ ਸਕਦੇ, ਜੇ ਗਰਮੀਆਂ ਤਾਂ ਆਪਾਂ ਏਸੀ ਲਗਾ ਕੇ ਬਾਬਾ ਜੀ ਨੂੰ ਸੁਰੱਖਿਅਤ ਤਰੀਕੇ ਦੇ ਨਾਲ ਆਪਾਂ ਗੁਰਦੁਆਰਾ ਸਾਹਿਬ ਤੋਂ ਜਿਨ੍ਹਾਂ ਦੇ ਘਰ ਪ੍ਰਕਾਸ਼ ਕਰਾਉਣਾ ਉਹਨਾਂ ਦੇ ਘਰ ਤੱਕ ਤੇ ਉਹਨਾਂ ਦੇ ਘਰ ਤੋਂ ਲੈ ਕੇ ਗੁਰਦੁਆਰਾ ਸਾਹਿਬ ਤੱਕ ਦੀ ਸੇਵਾ ਇਸ ਗੱਡੀ ਦੇ ਵਿੱਚ ਹੋਇਆ ਕਰੂਗੀ। ਤੇ ਲਓ ਜੀ, ਇੱਧਰ ਨੇ ਜੀ ਬਾਬਾ ਕਰਤਾਰ ਸਿੰਘ ਜੀ ਭੈਰੋ ਮਾਜਰੇ ਵਾਲੇ ਬਾਬਾ ਜੀ। ਮੈਂ ਇਹਨਾਂ ਨੂੰ ਆਪਣੇ ਅੱਖੀਂ ਦੇਖਿਆ ਹੋਇਆ ਜੀ, ਬਹੁਤ ਦਿਲ ਦੇ ਕਰੀਬ ਨੇ। ਮੈਂ ਛੋਟੀ ਉਮਰ ਦੇ ਵਿੱਚ ਇਹਨਾਂ ਨੂੰ ਆਪਣੇ ਅੱਖੀਂ ਦੇਖਿਆ ਹੋਇਆ ਜੀ। ਤੇ ਲਓ ਜੀ, ਆਪਾਂ ਆ ਗਏ ਜੀ ਘਰੇ ਤੇ ਆਪਣੇ ਪੀਜ਼ੇ ਆਪਾਂ ਨੇ ਆਰਡਰ ਕੀਤੇ ਹੋਏ ਸੀਗੇ ਬੇਟੀ ਨੂੰ, ਜਿਨ੍ਹਾਂ ਦੀ ਆਪਾਂ ਸ਼ਾਪ ਤੇ ਜਾ ਕੇ ਇੱਕ ਵਾਰੀ ਜਾ ਕੇ ਆਏ ਸੀਗੇ, ਉਹਨਾਂ ਦੀ ਸ਼ਾਪ ਦੀ ਆਪਾਂ ਨੇ ਵੀਡੀਓ ਪਾਈ ਹੋਈ ਹੈ ਜੀ। ਤੇ ਉਹਨਾਂ ਨੇ ਸਾਨੂੰ ਪੀਜ਼ੇ ਭੇਜੇ ਨੇ ਜੀ। ਸ਼ਾਪ ਖੁੱਲ੍ਹ ਗਈ ਹੈ ਜੀ। ਬਹੁਤ ਸੋਹਣੇ ਪੀਜ਼ੇ, ਤੁਸੀਂ ਚੈੱਕ ਕਰ ਸਕਦੇ ਹੋ ਜੀ। ਬਹੁਤ ਵਧੀਆ ਸੀਗੇ, ਬਹੁਤ ਟੇਸਟੀ ਸੀਗੇ। ਤੇ ਲਓ ਜੀ, ਉਹਨਾਂ ਨੇ ਚਾਰ ਪੀਜ਼ੇ ਸਾਨੂੰ ਭੇਜਤੇ ਜੀ ਤੇ ਅਸੀਂ ਕਰਦੇ ਹਾਂ ਜੀ ਇੰਜੋਏ, ਤੇ ਤੁਸੀਂ ਵੀ ਕਰੋ ਜੀ ਵੀਡੀਓ ਨੂੰ ਇੰਜੋਏ। ਤੇ ਜੇਕਰ ਵੀਡੀਓ ਵਧੀਆ ਲੱਗੀ ਤਾਂ ਆਪਣੇ ਨਾਲ ਸ਼ੇਅਰ ਜ਼ਰੂਰ ਕਰਿਓ ਤੇ ਜਾਂਦੇ ਜਾਂਦੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। Thank you.